ਰਹਿੰਦੇ ਹੈ, ਅੱਜ ਵੀ ਆਏ ਹੈ, ਦਰਸ਼ਨ ਦੇ ਰਹੇ ਹੈ। ਤੇ ਉਹਨਾਂ ਦੇ ਨਾਲ ਨਾਲ ਸਵਾਮੀ ਆਤਮਾਨੰਦ ਜੀ ਮਹਾਰਾਜ ਜੀ, ਜੋ ਨੈਣਾ ਦੇਵੀ ਦੇ ਰਸਤੇ 'ਚ ਗੁਰੂ ਮਹਾਰਾਜ ਜੀਆਂ ਦੇ ਖੁਦ ਲੰਗਰ ਦੀ ਸੇਵਾ ਉੱਤੇ ਸ਼ੁਰੂ ਕਰਵਾਈ ਸੀ। ਸੋ ਅੱਜ ਕਿਸੇ ਕਾਰਨ ਵਸ, ਵੈਸੇ ਤਾਂ ਉਹ ਦੋਨੇ ਤਿੰਨ ਦਿਨ ਇੱਥੇ ਰਹਿੰਦੇ ਹੈ, ਪਰ ਕੰਮਾਂ ਦਾ ਜ਼ੋਰ ਹੈ ਥੋੜਾ, ਕਿਸੇ ਕੰਮ ਵਰ ਅੱਜ ਸਵੇਰੇ ਹੀ ਪਹੁੰਚੇ ਹੈ। ਤੇ ਸਾਡੇ ਪਰਮੇਸ਼ਵਰਾਨੰਦ ਜੀ ਮਹਾਰਾਜ ਜੀ ਧੁਰਕੋਟ ਵਾਲੇ, ਉਹ ਵੀ ਗੁਰੂ ਮਹਾਰਾਜ ਜੀਆਂ ਦੇ ਕੋਲ ਬਿਰਾਜਮਾਨ ਨੇ। ਧਾਮ ਤਲਵੰਡੀ ਤੋਂ ਸਵਾਮੀ ਓਮਾਨੰਦ ਜੀ ਮਹਾਰਾਜ ਜੀ, ਉਹ ਵੀ ਪਹੁੰਚੇ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਨੋਮੀਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦਾ ਬੜਾ ਪਿਆਰ ਤੇ ਪ੍ਰੇਮ ਹੈ, ਉਹ ਵੀ ਪਹੁੰਚੇ, ਦਰਸ਼ਨ ਦੇ ਰਹੇ ਹੈ। ਮਹੰਤ ਗੁਰਮੇਲਦਾਸ ਜੀ ਮਹਾਰਾਜ ਜੀ, ਉਹ ਵੀ ਬਿਰਾਜਮਾਨ ਨੇ। ਤੇ ਲੁਧਿਆਣੇ ਤੋਂ ਸਵਾਮੀ ਵਿਸ਼ਵ ਭਾਰਤੀ ਜੀ, ਉਹ ਵੀ ਬਿਰਾਜਮਾਨ ਨੇ, ਦਰਸ਼ਨ ਦੇ ਰਹੇ ਹੈ।